ਜੀ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਅਸੀਂ ਚੱਲੇ ਪਾਕਿਸਤਾਨ ਜਥੇ ਨਾਲ ਸਤਿਗੁਰ ਦੇ ਜਨਮ ਭੂਮੀ ਤੇ, ਗੁਰੂ ਨਾਨਕ ਦੇਵ ਜੀ ਦੇ ਜਨਮ ਭੂਮੀ ਤੇ, ਤੇ ਦਰਸ਼ਨ ਕਰਨ ਚੱਲੇ ਆਂ। ਤੇ ਵਾਹਿਗੁਰੂ ਨੇ ਮੌਕਾ ਦਿੱਤਾ ਹੈ, ਟਾਈਮ ਦਿੱਤਾ ਹੈ ਕਿ ਸਾਡਾ ਵੀਜ਼ਾ ਆ ਗਿਆ ਹੈ ਤੇ ਸ਼ਨੀਵਾਰ ਚੱਲੇ ਪਾਕਿਸਤਾਨ ਗੁਰੂ ਘਰ, ਗੁਰੂ ਦੇ ਘਰ ਵਿੱਚ, ਜਿੱਥੇ ਗੁਰੂ ਜੀ ਨੇ ਜਨਮ ਲਿਆ ਹੈ। ਤੇ ਦਿਲ ਨੂੰ ਬੜਾ ਹੀ ਸਕੂਨ ਮਿਲਿਆ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਪਹਿਲੀ ਵਾਰੀ ਗੁਰੂ ਦੇ ਘਰ ਜਨਮ ਸਥਾਨ ਤੇ ਚੱਲੇ ਆਂ ਕਿ ਬਹੁਤ ਹੀ ਖੁਸ਼ੀ ਹੈ ਸਾਨੂੰ। ਤੇ ਆਜੋ ਸੰਗਤੋ, ਤੁਹਾਨੂੰ ਵੀ ਦਰਸ਼ਨ ਕਰਵਾਈਏ। ਤੇ ਹੁਣ ਅਸੀਂ ਚੱਲੇ ਆਂ ਜਲਾਲਾਬਾਦ ਤੇ ਜਲਾਲਾਬਾਦ ਤੋਂ ਥੋੜ੍ਹੀ ਜਿਹੀ ਸ਼ਾਪਿੰਗ ਕਰਨੀ ਹੈ ਤੇ ਫਿਰ ਸ਼ਾਪਿੰਗ ਕਰਕੇ ਪੈਕਿੰਗ ਕਰਨੀ ਹੈ ਤੇ ਫਿਰ ਸ਼ਨੀਵਾਰ ਸੁਬਾਹ ਤੜਕੇ ਹੀ ਅੰਮ੍ਰਿਤਸਰ ਨੂੰ ਰਵਾਨਾ ਹੋ ਜਾਵਾਂਗੇ ਤੇ ਪਾਕਿਸਤਾਨ ਪਹੁੰਚ ਜਾਵਾਂਗੇ। ਫਿਰ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਵਾਵਾਂਗੇ, ਗੁਰੂ ਘਰ ਦੇ। ਗੱਲਾਂ ਚੰਗੀਆਂ ਲੱਗੀਆਂ, ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ। ਧੰਨਵਾਦ ਜੀ।